ਸਵਾਗਤ ਹੈ ਬੱਚੇ ਤੁਹਾਡਾ Vinayak Academy ਦੇ ਵਿੱਚ। ਅੱਜ ਦੀ ਵੀਡੀਓ 'ਚ ਆਪਾਂ ਚਰਚਾ ਕਰਾਂਗੇ ਪੰਜਾਬੀ ਦੇ MCQ ਦੇ ਬਾਰੇ 'ਚ। ਤਾਂ ਚਲੋ ਸ਼ੁਰੂਆਤ ਕਰਦੇ ਹਾਂ ਆਪਾਂ ਆਪਣੀ ਕਲਾਸ ਦੀ। ਉੱਦਮ ਅੱਗੇ ਲక్ష్ਮੀ ਡੈਸ਼ ਖਾਲੀ ਥਾਂ ਭਰ ਕੇ ਇਸ ਅਖਾਣ ਨੂੰ ਪੂਰਾ ਕਰੋ। ਉੱਦਮ ਅੱਗੇ ਲక్ష్ਮੀ, ਪੱਕੇ ਅੱਗੇ ਪੌਣ। ਕੀ ਆਏਗਾ? Option A. ਉਲਟੀ ਵਾੜ ਡੈਸ਼ ਖਾਲੀ ਥਾਂ ਭਰ ਕੇ ਇਸ ਅਖਾਣ ਨੂੰ ਪੂਰਾ ਕਰੋ। ਕੀ ਆਏਗਾ? ਉਲਟੀ ਵਾੜ ਖੇਤ ਨੂੰ ਖਾਏ, ਆਪਸ਼ਨ ਬੀ। ਪ੍ਰਯੋਗ ਦੇ ਆਧਾਰ ਤੇ ਪੰਜਾਬੀ ਸ਼ਬਦ ਸ਼੍ਰੇਣੀਆਂ ਨੂੰ ਕਿਹੜੇ ਭਾਗਾਂ ਵਿੱਚ ਵੰਡਿਆ ਜਾ ਸਕਦਾ ਹੈ? ਕੀ ਆਏਗਾ? ਆਪਸ਼ਨ ਏ, ਨਾਂਵ, ਪੜਨਾਂਵ, ਵਿਸ਼ੇਸ਼ਣ, ਵਿਸਮਿਕ, ਕਿਰਿਆ, ਕਿਰਿਆ ਵਿਸ਼ੇਸ਼ਣ, ਸੰਬੰਧਕ ਤੇ ਯੋਜਕ। ਉਹ ਸ਼ਬਦ ਜਿਸ ਤੋਂ ਕਿਸੇ ਕੰਮ ਦਾ ਹੋਣਾ ਜਾਂ ਕਰਨਾ ਪ੍ਰਗਟ ਹੋਵੇ, ਉਸ ਸ਼ਬਦ ਨੂੰ ਕੀ ਆਖਦੇ ਹਨ? ਕੀ ਆਖਦੇ ਹਨ? ਆਪਸ਼ਨ ਸੀ, ਕਿਰਿਆ। ਸਹਿ ਅਗੇਤਰ ਨਾਲ ਬਣਿਆ ਕਿਹੜਾ ਸ਼ਬਦ ਸਹੀ ਹੈ? ਕੀ ਆਏਗਾ? ਆਪਸ਼ਨ ਸੀ, ਉਪਰੋਕਤ ਦੋਵੇਂ। ਅਪਮਾਨ ਸ਼ਬਦ ਦੇ ਜਨਕ ਪਿਛੇਤਰ ਲਾ ਕੇ ਬਣਿਆ ਕਿਹੜਾ ਸ਼ਬਦ ਸਹੀ ਹੈ? ਕੀ ਬਣੇਗਾ? ਅਪਮਾਨਜਨਕ, ਯਾਨੀ ਆਪਸ਼ਨ ਬੀ। ਗੱਭਰੂ ਸ਼ਬਦ ਦਾ ਇਸਤਰੀ ਲਿੰਗ ਕੀ ਹੋਵੇਗਾ? ਗੱਭਰੂ ਦਾ ਮੁਟਿਆਰ, ਆਪਸ਼ਨ ਬੀ। ਚੋ ਸ਼ਬਦ ਦਾ ਬਹੁਵਚਨ ਕੀ ਹੋਵੇਗਾ?
ਚੋ ਦਾ ਚੋਆ, ਆਪਸ਼ਨ ਡੀ। ਮੇਰਾ ਸਾਈਕਲ ਵਾਕੰਸ਼ ਦਾ ਇਸਤਰੀ ਲਿੰਗ ਬਦਲਿਆ ਕੀ ਬਣੇਗਾ? ਕੀ ਬਣੇਗਾ? ਆਪਸ਼ਨ ਬੀ, ਮੇਰੀ ਸਾਈਕਲ। ਗੁਆਚਣਾ ਸ਼ਬਦ ਦਾ ਵਿਰੋਧਾਰਥਕ ਸ਼ਬਦ ਦੱਸੋ। ਗੁਆਚਣਾ ਦਾ ਆਪਸ਼ਨ ਬੀ, ਲੱਭਣਾ। ਕੱਖ ਭੰਨ ਕੇ ਦੋਹਰਾ ਨਾ ਕਰਨਾ ਮੁਹਾਵਰੇ ਦਾ ਕੀ ਅਰਥ ਹੈ? ਕੀ ਆਏਗਾ? ਆਪਸ਼ਨ ਸੀ, ਬਿਲਕੁਲ ਕੰਮ ਨਾ ਕਰਨਾ। ਗਲ ਪੈ ਜਾਣਾ ਮੁਹਾਵਰੇ ਦਾ ਕੀ ਅਰਥ ਹੈ? ਗਲ ਪੈ ਜਾਣਾ, ਆਪਸ਼ਨ ਏ, ਯਾਨੀ ਝਗੜਨਾ। ਹੇਠ ਲਿਖਿਆਂ ਵਿੱਚੋਂ ਵਿਸ਼ਰਾਮ ਚਿੰਨ੍ਹਾਂ ਦੀ ਸਹੀ ਵਰਤੋਂ ਪੱਖੋਂ ਕਿਹੜਾ ਵਾਕ ਦਰੁਸਤ ਹੈ? ਕਿਹੜਾ ਦਰੁਸਤ ਹੈ? ਆਪਸ਼ਨ ਬੀ ਹੈ, ਇਸਤਰੀ ਨੇ ਡਾਕੂ ਮਾਰ ਭਜਾ ਦਿੱਤੇ। ਹੇਠ ਲਿਖਿਆਂ ਵਿੱਚੋਂ ਕਿਹੜਾ ਸ਼ਬਦ ਜੋੜ ਦਰੁਸਤ ਨਹੀਂ ਹੈ? ਕੀ ਆਏਗਾ? ਆਪਸ਼ਨ ਬੀ, ਛਾਨਣਾ। ਹੇਠ ਲਿਖਿਆਂ ਵਿੱਚੋਂ ਕਿਹੜਾ ਸ਼ਬਦ ਜੋੜ ਠੀਕ ਹੈ? ਕੀ ਆਏਗਾ? ਆਪਸ਼ਨ ਏ। ਹੇਠ ਲਿਖਿਆਂ ਵਿੱਚੋਂ ਸਹੀ ਸ਼ਬਦ ਜੋੜ ਚੁਣੋ।
ਕੀ ਆਏਗਾ? Option B, Giddha. Endorsement ਸ਼ਬਦ ਦਾ ਠੀਕ ਪੰਜਾਬੀ ਅਨੁਵਾਦ ਹੈ। ਕੀ ਆਏਗਾ? Option D. Momentum ਸ਼ਬਦ ਦਾ ਸ਼ੁੱਧ ਪੰਜਾਬੀ ਅਨੁਵਾਦ ਹੈ। ਕੀ ਆਏਗਾ? ਆਪਸ਼ਨ ਡੀ, ਸੰਵੇਗ। ਇੰਬੈਜ਼ਲਮੈਂਟ ਸ਼ਬਦ ਦਾ ਠੀਕ ਪੰਜਾਬੀ ਅਨੁਵਾਦ ਹੈ। ਕੀ ਆਏਗਾ? Option A. ਟ੍ਰੈਂਕੁਲਾਈਜ਼ਰ ਸ਼ਬਦ ਦਾ ਠੀਕ ਪੰਜਾਬੀ ਅਨੁਵਾਦ ਹੈ। ਕੀ ਆਏਗਾ? Option A. ਠੀਕ ਹੈ, ਤਾਂ ਠੀਕ ਹੈ ਬੱਚੇ, ਇੱਥੇ ਆਪਣੇ 20 MCQ ਪੂਰੇ ਹੁੰਦੇ ਹਨ। ਮਿਲਦੇ ਹਾਂ ਕੱਲ ਅਗਲੇ MCQ ਦੇ ਨਾਲ, ਅਗਲੀ ਕਲਾਸ ਦੇ ਨਾਲ। ਅੱਜ ਦੇ ਲਈ ਇੰਨਾ ਹੀ। ਬਹੁਤ ਬਹੁਤ ਧੰਨਵਾਦ।